ਸੋ ਹਾਂਜੀ, ਝੋਨਾ ਸਾਵਾ ਚੌਂਤੀ, ਸਾਵਾ ਦਾ ਤਿਹੱਤਰ ਜ਼ੀਰੋ ਇੱਕ ਤੇ ਪੀ ਆਰ ਇੱਕ ਸੌ ਛੱਬੀ। ਸੋ ਤਿੰਨਾਂ ਤੇ ਗੱਲ ਕਰਦੇ ਹਾਂ ਜੀ, ਤਿੰਨਾਂ ਦੇ ਝਾੜ ਬਾਰੇ। ਸੋ ਵਿਕਣ 'ਚ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਨਹੀਂ ਦਿੱਕਤ ਹੈਗੀ। ਸੋ ਕੋਰਟ ਨੇ ਕੇਸ ਆ ਜਿਹੜਾ ਉਹ ਹੱਕ 'ਚ ਕਰ ਦਿੱਤਾ ਤੀ ਹਾਈਬ੍ਰਿਡ ਸੀਡ ਦੇ, ਵੀ ਜਿਹੜੇ ਜਿਹੜੇ ਸੀਡ ਉੱਨੀ ਸੌ ਛਿਆਹਠ ਐਕਟ ਦੇ ਅੰਡਰ ਆਉਂਦੇ ਨੇ, ਸੋ ਉਹਨਾਂ ਨੂੰ ਸੂਬਾ ਸਰਕਾਰ ਖਰੀਦਣ ਤੋਂ ਨਾ ਨਹੀਂ ਕਰ ਸਕਦੀ। ਉਹ ਕੇਂਦਰ ਦੇ ਹੱਥ ਆ ਜੀ, ਉਹ ਚੀਜ਼ ਕੇਂਦਰ 'ਤੇ ਛੱਡੋ, ਸੂਬਾ ਸਰਕਾਰ ਇਹ ਚੀਜ਼ ਨੂੰ ਇੰਟਰਫੇਰੈਂਸ ਨਾ ਕਰੇ। ਸੋ ਇਸ ਲਈ ਅਤੇ ਦੂਜਾ ਪੀ ਆਰ ਇੱਕ ਸੌ ਛੱਬੀ ਆਪਦੀ ਜਗ੍ਹਾ 'ਤੇ ਬਹੁਤ ਵਧੀਆ ਹੈ। ਕਾਰਨ ਕਿਉਂਕਿ ਇਹਦੇ ਸੀਡ 'ਤੇ ਪੈਸੇ ਨਹੀਂ ਲੱਗਦੇ, ਆਪਦੇ ਖੱਤੇ 'ਚੋਂ ਤੁਸੀਂ ਸੀਡ ਰੱਖ ਸਕਦੇ ਹੋ। ਹਾਈਬ੍ਰਿਡ ਦੀ ਮਾਰ ਆ ਜਿਹੜੀ ਸਿਰਫ ਇੱਥੇ ਹੀ ਪੈਂਦੀ ਆ ਵੀ ਉਹਦਾ ਸੀਡ ਆ ਜਿਹੜਾ ਆਪਾਂ ਨੂੰ ਮੁੱਲ ਲੈਣਾ ਪੈਂਦਾ ਅਤੇ ਮਹਿੰਗਾ ਪੈਂਦਾ। ਅਤੇ ਦੂਜੀ ਗੱਲ ਕੁਆਲਿਟੀ। ਸੋ ਸਮਾਂ ਇਸ ਸਾਲ ਪੀ ਆਰ ਇੱਕ ਸੌ ਛੱਬੀ ਥੋੜ੍ਹੇ ਅਗੇਤੇ ਨੇ, ਹਲਦੀ ਰੋਗ ਘੱਟ ਆ। ਅਤੇ ਝਾੜ ਜਿਨ੍ਹਾਂ ਨੇ ਤਾਂ ਮੀਂਹ ਤੋਂ ਬਾਅਦ ਪਾਣੀ ਦੇਤਾ ਉਹਨਾਂ ਦਾ ਝਾੜ ਪੰਜਾਹ ਕਿੱਲੋ ਵੱਧ ਆ, ਜਿਨ੍ਹਾਂ ਨੇ ਮੀਂਹ ਤੋਂ ਬਾਅਦ ਪਾਣੀ ਨਹੀਂ ਦਿੱਤਾ ਉਹਨਾਂ ਦਾ ਝਾੜ ਪੰਜਾਹ ਕਿੱਲੋ ਘੱਟ ਆ ਵਜਨ ਦੇ ਹਿਸਾਬ ਨਾਲ, ਕਿਉਂਕਿ ਉਹ ਜ਼ਿਆਦਾ ਥੱਲੇ ਸੁੱਕ ਗਿਆ, ਨਾਲੀ ਦਾ ਰਸ ਲੈਣ ਕਰਕੇ ਦਿੱਕਤ ਆ ਜਿਹੜੀ ਆਈ ਆ। ਸੋ ਜਿਹਦੇ ਕਰਕੇ ਬਾਈ ਕੁਆਂਟਲ ਤੋਂ ਲੈ ਕੇ ਛੱਬੀ ਕੁ ਕੁਆਂਟਲ ਤੱਕ ਪੀ ਆਰ ਇੱਕ ਸੌ ਛੱਬੀ ਦਾ ਝਾੜ ਜਿੰਨਾ ਵੀ ਸਾਹਮਣੇ ਆਇਆ ਆਪਣੇ ਕੋਲੇ। ਅਤੇ ਦੂਜਾ ਨੰਬਰ 'ਤੇ ਗੱਲ ਕਰਦੇ ਹਾਂ ਜੀ ਸਾਵਾ। ਸਾਵਾ ਥੋੜ੍ਹੀ ਲੱਗੀ ਵੀ, ਸਾਵਾ ਇੱਕ ਸੌ ਚੌਂਤੀ, ਤਿਹੱਤਰ ਜ਼ੀਰੋ ਇੱਕ ਵੀ ਥੋੜ੍ਹੀ ਲੱਗੀ ਵੀ ਸੀ। ਸਾਵਾ ਚੌਂਤੀ ਤਿਹੱਤਰ ਜ਼ੀਰੋ ਇੱਕ ਨਾਲੋਂ ਪਿੱਛੇ ਹੈ ਜੀ। ਅਤੇ ਜੇ ਝਾੜ ਦੀ ਗੱਲ ਕਰੀਏ ਤਾਂ ਸਾਵਾ ਸਤਾਈ ਅਠਾਈ ਕੁ ਕੁਆਂਟਲ ਝਾੜ ਦਿੱਤਾ ਇੱਕ ਏਕੜ ਦਾ ਸਾਵਾ ਇੱਕ ਸੌ ਚੌਂਤੀ ਨੇ, ਅਤੇ ਤਿਹੱਤਰ ਜ਼ੀਰੋ ਇੱਕ ਤੀਹ ਕੁਆਂਟਲ, ਸਾਢੇ ਤੀਹ ਕੁਆਂਟਲ ਉਹ ਜ਼ਰੂਰ ਇੱਥੇ ਗਈ ਆ, ਕਿਉਂਕਿ ਉਹਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਸੀ। ਚੌਂਤੀ ਦੇ ਵਿੱਚ ਇੱਕ ਦੋ ਪਰਸੈਂਟ ਵਾਇਰਸ ਦੇ ਬੂਝੇ ਸੀ, ਜਿੱਦਾਂ ਪੀ ਆਰ ਇੱਕ ਸੌ ਛੱਬੀ ਸੀ, ਸਾਵਾ ਤਿਹੱਤਰ ਜ਼ੀਰੋ ਇੱਕ 'ਚ ਨਹੀਂ ਸੀ। ਅਤੇ ਠੀਕ ਆ ਜੀ, ਅੱਗੇ ਹੁਣ ਜਦੋਂ ਵੀ ਵੱਢਦੇ ਹਾਂ, ਜੋ ਵੀ ਜਿਹੜੀ ਅੱਗੇ ਫਸਲ ਆਊ ਉਹਦੇ 'ਤੇ ਤੁਹਾਨੂੰ ਝਾੜ ਜ਼ਰੂਰ ਸਾਂਝਾ ਕਰਦੇ ਰਹਾਂਗੇ ਜੀ। ਸੋ ਜਿਹਦੇ ਲਈ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ।